SGPC ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ। ਇਸ ਬਜਟ ਦੇ ਵਿੱਚ ਕੀ ਕੁਝ ਖਾਸ ਹੈ, ਉਸ ਗੱਲ ਦੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਮਤਾ ਵੀ ਲਿਆਂਦਾ ਗਿਆ ਹੈ। ਜਥੇਦਾਰ ਦੀ ਨਿਯੁਕਤੀ, ਕਾਰਜ ਸੇਵਾ ਮੁਕਤੀ ਨੂੰ ਲੈ ਕੇ ਵੀ ਦੱਸ ਦਈਏ ਕਿ ਉੱਥੇ ਹੀ SGPC ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਦੂਜੇ ਪਾਸੇ ਅੰਮਿਤ ਸ਼ਾਹ ਨੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ ਜੀ ਨੂੰ ਲੈ ਕੇ ਟਿੱਪਣੀ ਕੀਤੀ ਸੀ, ਉਸ ਦੇ ਉੱਤੇ ਵੀ SGPC ਭੜਕਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਅੱਜ ਬਜਟ 'ਚ ਕੀ ਕੁਝ ਖਾਸ ਰਿਹਾ, ਇਸ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਹਨਾਂ ਨੇ BJP ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਜੋ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਜਿਹੜੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੁਲਨਾ ਕੀਤੀ ਗਈ ਸੀ, ਉਸ ਦੇ ਉੱਤੇ ਵੀ ਜਿਹੜਾ ਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ BJP ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਆ ਪਹਿਲਾਂ ਹਰਜਿੰਦਰ ਸਿੰਘ ਧਾਮੀ ਦਾ ਕੀ ਕੁਝ ਖਾਸ ਕਹਿਣਾ ਹੈ।
ਪਰ ਮੈਂ ਕੁਝ ਸਮੇਂ ਤੋਂ ਥੋੜ੍ਹਾ ਰਿਜ਼ਰਵ ਰਿਹਾ ਭਈ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਕਈ ਵਾਰੀ ਵਿੱਚੋਂ ਐਸੀ ਗੱਲ ਹੋ ਜਾਂਦੀ ਆ ਜਿਹੜੀ ਕਿਸੇ ਨੂੰ ਭਾਉਂਦੀ ਨਹੀਂ। ਤੋ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਹਾਊਸ ਦਾ ਧੰਨਵਾਦ ਕਰਦਾ। ਤੇ ਕੁਛ ਉਹਦੇ ਵਿੱਚ ਜਿਹੜੀ ਉੱਥੇ ਆਪਾਂ ਮਹਿਸੂਸ ਕਰਦੇ ਸੀ ਵੀ ਇਹਨੂੰ ਢੰਗ ਦੇ ਨਾਲ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ 3 ਸਾਲ ਤੋਂ ਮੈਂ ਤਾਂ ਕਦੇ ਇੱਦਾਂ ਗੁਜ਼ਾਰੀ ਨਹੀਂ, ਮੈਂ ਸਾਰਿਆਂ ਨੂੰ ਖੁੱਲ੍ਹਾ ਸਮਾਂ ਦਿੰਦਾ ਵੀ ਆ ਜਾਓ, ਆ ਕੇ ਗੱਲ ਵੀ ਸੁਣ ਲਓ। ਤੇ ਇਹ ਜਿਹੜਾ ਕਾਰਜ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਗੁਰੂ ਕਿਰਪਾ ਕਰੇ ਐਸੇ ਕਾਲ ਦੌਰਾਨ ਇਹਨੂੰ ਸੰਪੂਰਨ ਕਰਕੇ ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਸੰਪੂਰਨ ਕਰਨਗੇ।
ਪ੍ਰਧਾਨ ਜੀ, ਇਹ ਜਿਹੜਾ ਮਤਾ ਪੜਿਆ ਸੀ, ਉਹ ਬੀਬੀ ਜੀ ਨੇ ਜਿਹੜਾ ਮਤਾ ਪੜਿਆ ਸੀ, ਉਹ ਮਤਾ ਕੀ ਸੀ?
ਪ੍ਰਧਾਨ ਜੀ, ਜਥੇਦਾਰਾਂ ਨੂੰ
ਉਹ ਮਤਾ ਪੜ੍ਹਿਆ ਨਹੀਂ ਕੋਈ ਵੀ, ਉਹਨਾਂ ਨੇ ਇੱਕੋ ਕਿਹਾ ਮਤਾ, ਕਿਉਂਕਿ ਹਾਊਸ ਨੇ ਪਾਉਣਾ ਹੁੰਦਾ ਮਤਾ, ਕਿਸੇ ਨੇ ਲਿਖ ਕੇ ਨਹੀਂ ਘਰੋਂ ਲਿਆਉਣਾ ਹੁੰਦਾ।
ਉਹ ਲਿਖ ਕੇ ਲੈ ਕੇ ਆਏ?
ਇਹਦਾ ਇਹ ਲਿਖ ਕੇ ਲਿਆਂਦਾ ਨਹੀਂ ਪੜ੍ਹਿਆ ਜਾਂਦਾ ਹੁੰਦਾ। ਮਤਾ ਪਹਿਲਾਂ ਹਾਊਸ 'ਚ ਆਉਂਦਾ ਆ, ਉਹਨੂੰ ਆਪਾਂ ਏਜੰਡੇ 'ਤੇ ਲਿਆਉਂਦੇ ਆ, ਉਹ ਫਿਰ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਪਾਉਂਦੀ ਆ, ਨਾ ਕਿ ਕੋਈ ਪਾਉਂਦਾ। ਉਹਨਾਂ ਨੇ ਕਿਹਾ ਜੀ ਵੀ ਪਿਛਲੇ ਸਮੇਂ ਦੌਰਾਨ ਸਿੰਘ ਸਾਹਿਬਾਨਾਂ ਬਾਬਤ ਹੋਈ ਗੱਲ। ਉਦੋਂ ਬਾਅਦ ਮੈਂ ਕਿਹਾ ਜੀ ਮੇਰਾ ਜਵਾਬ ਸੁਣ ਲਓ, ਉਹ ਜਵਾਬ ਕਿਸੇ ਨੇ ਸੁਣਿਆ ਨਹੀਂ ਤੇ ਉੱਥੇ ਆਪਣਾ ਫਿਰ ਉਹ ਉਹਨਾਂ ਦੇ ਜਿਹੜਾ ਲਿਆਂਦਾ ਸੀ, ਐਵੇਂ ਨਹੀਂ ਹੁੰਦੀ ਗੱਲ।
ਉਹ ਮਤਾ ਤੁਸੀਂ ਲਿਆ ਜੀ ਆਪਣੇ ਹੱਥ?
ਨਹੀਂ, ਮੈਂ ਕਿਉਂ ਲਊਂਗਾ ਮਤਾ ਜੀ? ਮੈਂ ਤਾਂ ਉਹਨਾਂ ਨੂੰ welcome, ਉਹਨੇ ਮੈਂ ਕਿਹਾ ਪੜ੍ਹੋ ਤੁਸੀਂ, ਤੁਸੀਂ ਪੜ੍ਹੋ ਕੀ ਭਈ ਉਹ ਮੇਰੀ ਬੇਨਤੀ ਸੁਣ ਲਓ ਨਾ ਜੀ, ਉਹਨਾਂ ਨੇ ਨਹੀਂ ਪੜ੍ਹਨਾ ਮਤਾ।
ਫਿਰ ਪੜ੍ਹਿਆ ਜੀ ਉਹਨਾਂ ਨੇ?
ਹੁਣ ਤਾਂ ਫਿਰ ਇੱਦਾਂ ਇੱਥੇ ਹੋਊਗਾ ਵੀ ਹਰ ਇੱਕ ਮੈਂਬਰ ਲੈ ਆਇਆ ਕਰੂਗਾ ਮਤਾ, ਪੜ੍ਹ ਕੇ ਬੋਲੇ ਸੋ ਨਿਹਾਲ ਕਰ ਦਊਗਾ।
ਹਾਂਜੀ ਹਾਂਜੀ।
ਇਹ ਕਨਸਟੀਟਿਊਸ਼ਨਲ ਬਾਡੀ, ਇਲੈਕਟਡ ਬਾਡੀ, ਕਾਨੂੰਨੀ ਹੈ, ਇਹਦਾ ਹੱਕ, ਇਹ ਸਿਸਟਮ ਨਾਲ ਚੱਲਦੀ ਆ। ਤੇ ਉਹ ਸਿਸਟਮ ਤਾਂ ਬਣਾਇਆ ਹੀ ਨਹੀਂ ਉਹਨੇ, ਉਹ ਮੱਦ ਰੱਖੀ। ਤੇ ਮੈਂ ਕਿਹਾ ਵੀ ਮੇਰਾ ਵੀ ਹੁਣ ਜਵਾਬ ਸੁਣ ਲਓ। ਜਵਾਬ ਸੁਣਨ ਦੀ ਬਜਾਏ ਉੱਥੇ ਰੋਲ ਝੋਲਾ ਕਰ ਦਿੱਤਾ।
ਪ੍ਰਧਾਨ ਜੀ, ਦੂਜਾ ਇਸੇ ਮਤੇ ਨੂੰ ਲੈ ਕੇ ਕੁਝ ਵਿਰੋਧੀ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਨੇ, ਰੋਸ ਪ੍ਰਦਰਸ਼ਨ ਕਰਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ RSS ਦੀ ਜਾਂ BJP ਦੀ ਸ਼ਹਿ ਦੇ ਉੱਤੇ ਸਾਰਾ ਕੁਝ ਚੱਲਦਾ ਪਿਆ। ਤੁਹਾਨੂੰ ਕੀ ਲੱਗਦਾ ਜੀ ਸਾਰਾ ਕੁਝ?
ਦੇਖੋ, ਮੇਰੀ ਬੇਨਤੀ ਸੁਣੋ, ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਇੱਕ ਮਰਿਆਦਾ ਹੁੰਦੀ ਆ।
ਇੱਕ ਵਾਤਾਵਰਨ ਹੁੰਦਾ ਹੈ, ਆਪਾਂ ਅੰਦਰ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਧਰਨਾ ਲਾਈਏ, ਇੱਕ ਤਾਜ ਗੁਰ ਸਿਧਾਂਤ ਦੀ ਉਲੰਘਣਾ ਹੈ। ਇਹ ਬਿਲਕੁਲ ਨਹੀਂ ਕਰਨਾ ਚਾਹੀਦਾ। ਮੈਂ ਜਦ ਕਹਿੰਦਾ ਆ ਕਿੰਨਾ ਕੁ ਡਿਸਟੈਂਸ ਆ, ਮੈਨੂੰ ਹੁਣ ਤੋਂ ਹੀ ਲੈ ਆਓ, ਮੈਂ ਹੁਣ ਬਹਿਣ ਨੂੰ ਤਿਆਰ ਹਾਂ। ਉੱਤੇ ਵੀ ਮੈਂ ਕਹਿੰਦਾ ਰਿਹਾ ਹਾਊਸ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੇਰਾ ਕਦੇ ਸੁਭਾਅ ਹੀ ਨਹੀਂ ਇਦਾਂ ਦਾ ਰਿਹਾ। ਮੈਂ ਤਾਂ ਉਸ ਲਈ ਵੀ ਕਿਹਾ ਵੀ ਤੁਸੀਂ ਇਹ ਗੱਲ ਆਪਣੀ ਰੱਖ ਦਿੱਤੀ, ਹੁਣ ਮੇਰੀ ਵੀ ਸੁਣ ਲਓ, ਆਪਾਂ ਕਿਸੇ ਹੋਰ ਦੀ ਵੀ ਸੁਣ ਲਵਾਂਗੇ। ਉਹ ਪਰ ਇੱਕ ਯੋਜਨਾਬੱਧ ਢੰਗ ਨਾਲ, ਜੋ ਮੈਨੂੰ ਲੱਗਦਾ ਪਤਾ ਨਹੀਂ ਅੱਗੇ ਉਹਨਾਂ ਦੀ ਕੀ ਮਨਸ਼ਾ ਸੀ, ਉਹ ਮਤਾ ਲਿਖ ਕੇ ਲਿਆਂਦਾ ਸੀ, ਉਹ ਪੜ੍ਹਿਆ ਨਹੀਂ ਸੀ ਜਾਣਾ।
ਨਹੀਂ, ਇਹ ਮੈਂਬਰਾਂ ਦੀ ਗੱਲ ਨਹੀਂ ਕਰਨ ਦੇ ਆਪਾਂ। ਦਿੱਲੀ ਕਮੇਟੀ ਦੇ ਹਰਮੀਤ ਸਿੰਘ ਕਾਲਕਾ ਜੀ, ਬਾਬਾ ਬਲਜੀਤ ਸਿੰਘ ਦਾਦੂਵਾਲ, ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਨੇ, ਉਹ ਇੱਕ ਰੋਸ ਧਰਨਾ ਦੇ ਰਹੇ ਨੇ ਮਤੇ ਨੂੰ ਕੈਂਸਲ ਕਰਾਉਣ ਦੇ ਲਈ। ਉਹ ਉਹਦੇ ਬਾਰੇ ਕਰ ਰਹੇ ਕਿ ਉਹ ਕੀ ਚੀਜ਼ ਹੈ ਜੀ?
ਚਲੋ ਚਲੋ, ਦੇਖੋ ਮੇਰੀ ਡੈਮੋਕ੍ਰੇਸੀ ਆ, ਮੈਂ ਕਹਿੰਦਾ ਹੁੰਦਾ ਵੀ ਗੁਰਮਤਿ ਦੇ ਕਨਸੈਪਟ ਨੂੰ ਅਵੋਇਡ ਕਰਨਾ ਚਾਹੀਦਾ। ਤੇ ਜੇ ਉਹ ਪਿਛਲੇ ਦਿਨਾਂ ਤੋਂ ਕਈ ਦਿਨਾਂ ਤੋਂ ਉਹਨੇ ਯੋਜਨਾ ਰੱਖੀ ਹੋਈ ਸੀ ਇਸ ਗੱਲ ਦੀ, ਤੇ ਉਹ ਮੈਂ ਸਮਝਦਾ ਗੁਰੂ ਘਰਾਂ ਦੇ ਅੰਦਰ ਨਹੀਂ, ਬਾਹਰ ਤਾਂ ਤੁਸੀਂ ਜਿੱਥੇ ਮਰਜ਼ੀ ਧਰਨੇ ਦੇਈ ਚਲੋ, ਕੋਈ ਆਪਣੇ ਜਲੂਸ ਕੱਢ ਜਾਓ, ਉਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ ਹੁੰਦਾ।
ਪ੍ਰਧਾਨ ਜੀ, ਬੀਬੀ ਜਗੀਰ ਕੌਰ ਔਰ ਹੋਰਨਾਂ ਦੇ ਉਹਨਾਂ ਦੇ ਨਾਰਾਜ਼ ਸਾਥੀਆਂ ਨੇ, ਬੀਬੀ ਜਗੀਰ ਕੌਰ ਜੀ ਦੇ ਨਾਰਾਜ਼ ਸਾਥੀਆਂ ਨੇ ਕਿਹਾ ਵੀ ਅਸੀਂ ਜਿਹੜੇ ਦਸਤਖਤ ਕਰਕੇ ਮਤਾ ਲਿਆਉਣ ਦੀ ਮੰਗ ਕੀਤੀ ਸੀ, ਉਹ ਨਹੀਂ ਕੀਤਾ, ਸਾਡੇ ਮੈਂਬਰਾਂ ਨਾਲ ਮਿਸਬਿਹੇਵ ਹੋਇਆ ਤੇ ਅਸੀਂ ਆਉਣ ਵਾਲੇ 15 ਦਿਨਾਂ ਦੇ ਅੰਦਰ ਫਿਰ ਜਨਰਲ ਜਿਹੜਾ ਹਾਊਸ ਉਹ ਸੱਦਣ ਦੀ ਮੰਗ ਕਰਾਂਗੇ ਜਾਂ ਸੱਦਾਂਗੇ ਜੀ।
ਦੇਖੋ ਮੇਰੀ ਗੱਲ ਸੁਣੋ, ਕੋਈ ਵੀ ਬੰਦਾ ਕੋਈ ਮੰਗ ਕਰ ਸਕਦਾ, ਪਰ ਕਾਨੂੰਨ ਦੇ ਢੰਗ ਨਾਲ ਚੱਲਣੀ ਗੱਲ। ਮੈਂ ਤੁਹਾਨੂੰ ਇੱਥੇ ਮੈਂਬਰ ਦੇ ਦਿਆਂ ਜਿਹਨੇ ਸਾਈਨ ਕੀਤੇ ਹੋ ਆ, ਬੈਠੇ ਆ। ਇਹ ਨਹੀਂ ਗੱਲ, ਮੈਂ ਤਾਂ ਕਹਿੰਦਾ ਮੈਂ welcome ਕੀਤਾ ਵੀ ਆਓ ਕਰੀਏ ਗੱਲ। 15 ਦਿਨਾਂ ਤੋਂ ਬਾਅਦ ਚ ਆਉਣਾ, ਅੱਜ ਹਾਊਸ ਸੀਗਾ ਉੱਥੇ ਬੈਠਾ, ਅੱਜ ਹਾਊਸ ਦੇ ਵਿੱਚ ਬੈਠ ਕੇ ਡਿਸਕਸ ਕਰ ਲਈ। ਮੈਂ ਤਾਂ ਬਾਰ-ਬਾਰ ਕਿਹਾ, ਤੁਸੀਂ ਆ ਰਿਕਾਰਡਿੰਗ ਵੀ ਕੱਢ ਲਿਓ।
ਪ੍ਰਧਾਨ ਜੀ, ਤੁਸੀਂ ਉਹਨਾਂ ਦਾ
ਤੇ ਜੇ ਆਪਾਂ ਸੁਣਨਾ ਹੀ ਨਹੀਂ ਕੋਈ ਗੱਲ ਕਿਸੇ ਦੀ, ਤੇ ਫਿਰ ਸੁਣਾਉਣ ਹੀ ਆਏ। ਮੈਂ ਕਿਹਾ ਵੀ ਸੀ ਵੀ ਸੁਣਨੀ ਨਹੀਂ, ਸੁਣਾਈ ਜਾਣੀ।
ਪ੍ਰਧਾਨ ਜੀ, 40 ਕੁ ਮੈਂਬਰਾਂ ਚੋਂ ਕਿੰਨੇ ਕੁ ਮੈਂਬਰ ਜਿਹੜੇ ਨੇ ਉਹ ਮੁੱਕਰ ਗਏ ਨੇ ਕਿ ਆਹ ਸਾਈਨ ਜਿਹੜੇ ਸਾਡੇ ਕੋਲ ਗਲਤੀ ਨਾਲ ਭੁਲੇਖੇ ਨਾਲ ਕਰ ਦਿੱਤੇ ਗਏ?
ਮੈਂ ਤੁਹਾਨੂੰ ਪੇਸ਼ ਵੀ ਕਰ ਦੂੰਗਾ, ਮੈਂ ਕਿਉਂਕਿ ਦੌੜ 'ਚ ਨਹੀਂ ਪੈਂਦਾ।
ਨਹੀਂ, ਅੱਧ ਪਚੱਧ ਹੈਗੇ ਨੇ ਕਿ ਇਸ ਤੋਂ ਵੱਧ ਘੱਟ ਹੈ?
ਚਲੋ ਪਤਾ ਨਹੀਂ ਵੱਧ ਵੀ ਹੋਣ ਤੇ ਅੱਧ ਪਚੱਧ ਵੀ ਹੋਣ, ਹੈਗੇ।
ਪ੍ਰਧਾਨ ਜੀ, ਇੱਕ ਬੇਨਤੀ ਇਹ ਹੈ, ਤੁਸੀਂ ਕਿਹਾ ਕਿ ਡੈਮੋਕ੍ਰੇਸੀ ਹੈ, ਹਰ ਕੋਈ ਆਪਣਾ ਰੋਸ ਪ੍ਰਦਰਸ਼ਨ ਕਰ ਸਕਦਾ ਹੈ। ਅਸੀਂ ਬਾਹਰੋਂ ਹੀ ਆਏ ਹਾਂ, ਰੋਸ ਪ੍ਰਦਰਸ਼ਨ ਕੋਈ ਕਰ ਸਕਦਾ ਹੈ, ਵਾਕਈ ਡੈਮੋਕ੍ਰੇਸੀ ਹੈ, ਪਰ ਗੁਰੂ ਸਾਹਿਬ ਦੀ ਹੱਦ ਹਦੂਦ ਦੇ ਵਿੱਚ ਤੁਸੀਂ ਬਾਹਰ ਜਾ ਕੇ ਦੇਖੋ, ਬਾਹਰ ਬੈਰੀਕੇਡ ਕੀਤੇ ਹੋਏ ਨੇ, 8-8 9-9 ਫੁੱਟ ਦੇ ਬੈਰੀਕੇਡ ਨੇ, ਸੰਗਤਾਂ ਜਿਹੜੀਆਂ ਉਹਨਾਂ ਨੂੰ ਮੋੜਿਆ ਜਾ ਰਿਹਾ ਹੈ, ਲੰਗਰ ਹਾਲ ਦੇ ਬਾਹਰ ਬੈਰੀਕੇਡ ਕੀਤੇ ਨੇ। ਕੀ ਇਹ ਮਾਹੌਲ ਸੁਖਾਲਾ ਹੈ ਦਰਬਾਰ ਸਾਹਿਬ ਦੇ ਅੰਦਰ ਦਾ ਜੀ?
ਇਹ ਸਾਡੀ ਜੁਰਿਸਡਿਕਸ਼ਨ ਨਹੀਂ, ਇਹ ਗੱਲ ਜਾਂ ਪੰਜਾਬ ਸਰਕਾਰ ਨਾਲ ਕਰੋ ਜਾਂ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਨਾਲ ਕਰੋ।
ਪ੍ਰਧਾਨ ਜੀ, ਅੱਜ ਦੀ ਮੀਟਿੰਗ 'ਚ ਹੈੱਡ ਗ੍ਰੰਥੀ ਸਾਹਿਬਾਨ ਜਾਂ ਕਿੰਨੇ ਜਥੇਦਾਰ ਸਾਹਿਬਾਨ ਮੌਜੂਦ ਸਨ ਅੱਜ ਦੀ ਜਿਹੜੀ ਇਜਲਾਸ ਹੈ?
ਅੱਜ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਐਡੀਸ਼ਨਲ ਮੁੱਖ ਗ੍ਰੰਥੀ ਅਮਰਜੀਤ ਸਿੰਘ ਜੀ
ਐਡੀਸ਼ਨਲ ਮੁੱਖ ਗ੍ਰੰਥੀ ਜੀ
ਤੇ ਨਾਲ ਸਾਡੇ ਗ੍ਰੰਥੀ ਗਿਆਨੀ ਕੇਵਲ ਸਿੰਘ ਜੀ ਉਦੋਂ ਮੌਜੂਦ ਸੀ।
ਤੇ ਆਪਣਾ ਜਥੇਦਾਰ ਸਾਹਿਬ ਕਿਹੜੇ ਸ਼ਾਮਲ ਸਨ?
ਕੋਈ ਨਹੀਂ ਸੀ ਸ਼ਾਮਲ।
ਪ੍ਰਧਾਨ ਜੀ, ਐਕਟ ਦੇ ਅਨੁਸਾਰ 15 ਜੇ 15 ਮੈਂਬਰ ਇਤਰਾਜ਼ ਜਤਾਉਂਦੇ ਨੇ ਤਾਂ ਹਾਊਸ ਵਿੱਚ ਉਹ ਮਤਾ ਰੱਖਣਾ ਪੈਂਦਾ ਹੈ।
ਇੱਕ ਇੱਕ
ਇਹ ਐਕਟ ਕਹਿੰਦਾ। ਕੀ ਇਹ ਗਲਤ ਹੈ ਕਿ ਸਹੀ ਹੈ?
ਇੱਦਾਂ ਨਹੀਂ ਹੁੰਦਾ। ਸ਼ਾਇਦ ਤੁਸੀਂ ਵਿਧਾਨ ਪੜ੍ਹਿਆ ਨਹੀਂਗਾ।
ਤੇ ਮੈਂ ਪੁੱਛ ਰਿਹਾ ਤੁਹਾਨੂੰ।
15 ਦਾ ਨਹੀਂ ਹੈਗਾ ਇਹ ਆ ਨਿਯਮ ਆ, ਪੜ੍ਹ ਲਿਓ ਲੈ ਕੇ। ਸਾਡੇ ਪ੍ਰਬੰਧ ਦੇ ਵਿੱਚ ਨਾ ਨਿਯਮ ਤੇ ਉਪ ਨਿਯਮ ਆ। ਜੇ ਕਿਸੇ ਨੇ ਮਤਾ ਲਿਆਉਣਾ ਹਾਊਸ ਦੇ ਵਿੱਚ, ਪਹਿਲੀ ਗੱਲ ਜਿਹੜਾ ਇੱਕ ਵਾਰੀ ਮਤਾ ਰੱਦ ਹੋ ਗਿਆ, ਇੱਕ ਸਾਲ ਦੇ ਵਿੱਚ ਆ ਨਹੀਂ ਸਕਦਾ। ਸੈਕੰਡ, ਫਿਰ ਜਿੱਦਾਂ ਮੇਰੀ ਆਪਸ਼ਨ ਕੀ ਸੀ, ਜੇ ਘੱਟੋ ਘੱਟ 60 ਮੈਂਬਰ ਮੈਨੂੰ ਲਿਖ ਕੇ ਦੇ ਦਿੰਦੇ, ਫਿਰ ਮੈਨੂੰ ਮਤਾ ਲਿਆਉਣਾ ਹੀ ਪੈਣਾ ਸੀ। ਮੈਂ ਤਾਂ 60 ਮੈਂਬਰਾਂ ਦੀ ਗੱਲੇ ਨਹੀਂ ਉਡੀਕੀ। ਮੈਂ ਤਾਂ ਉਹਨਾਂ ਨੂੰ ਕਿਹਾ, ਆਓ ਤੁਸੀਂ ਆਪਣੀ ਗੱਲ ਕਰੋ ਪੇਸ਼, ਆਪਾਂ ਸੁਣੋ ਤਾਂ ਸਹੀ ਨਾ। ਪਰ ਉਹ ਜੇ ਇੱਕ ਨਗਾਤੀ ਇਹ ਵੀ ਜੋ ਮਰਜ਼ੀ ਆਪਾਂ ਅੰਦਰ ਜਾ ਕੇ ਹਾਊਸ ਦੇ ਕਰੀਏ। ਆਹ ਜਿਹੜੇ ਨਿਯਮ ਆ, ਇਹ ਹੈਗੀ ਆ ਸੈਕਸ਼ਨ ਤੁਹਾਡਾ 31 ਪ੍ਰਬੰਧ, ਇਹਦੇ ਵਿੱਚ ਆ ਵੀ ਜਿਸ ਮਾਮਲੇ ਸੰਬੰਧੀ ਕਮੇਟੀ ਵਿੱਚ ਇੱਕ ਵਾਰੀ, ਇਹ ਮੈਨੂੰ ਵੈਸੇ ਪੜ੍ਹਨ ਦੀ ਲੋੜ ਨਹੀਂ, ਤੁਸੀਂ ਪੜ੍ਹ ਲਿਓ।
ਹਾਂਜੀ, ਪੜ੍ਹ ਕੇ ਸੁਣਾਓ।
ਇਹਦੇ ਵਿੱਚ ਜਿਹੜਾ ਆ 60
ਉਸ ਤਰ੍ਹਾਂ ਮੋਟੀ ਮੋਟੀ ਗੱਲ ਦੱਸ।
ਪੜ੍ਹ ਦਿਓ ਪ੍ਰਧਾਨ ਜੀ, ਪੜ੍ਹ ਦਿਓ, ਚੰਗਾ ਹੈਗਾ ਜੀ, ਪੜ੍ਹ ਦਿਓ ਇਲੈਕਟ੍ਰੋਨਿਕ ਦਰਸ਼ਨ।
ਮੈਂਬਰਾਂ ਦੀ ਚਾਹੀਦੀ ਆ। ਚਲੋ ਕੋਈ ਨਹੀਂ, ਮੈਂ ਜਿਹੜੇ ਮੌਕਾ ਪੜੂੰਗਾ। ਮੈਂ ਜੋ ਤੁਹਾਨੂੰ ਗੱਲ ਕਹੀ ਆ, ਮੈਂ 60 ਵਾਲੀ ਗਿਣਤੀ 'ਚ ਨਹੀਂ ਪਿਆ।
ਪ੍ਰਧਾਨ ਜੀ, ਜਨਰਲ।
ਮੈਂ ਤਾਂ ਉਹਨਾਂ ਦੀ ਮੈਂ ਤਾਂ ਉਹਨਾਂ ਦੀ 40 ਦੀ ਗਿਣਤੀ ਨੂੰ ਵੀ welcome ਕੀਤਾ।